ਪਰਮੇਸ਼ਰ ਕਹਿੰਦਾ, ਮੇਰੇ ਕੋਲ ਆ, ਮੈਂ ਤੁਹਾਨੂੰ ਸਾਫ਼ ਕਰ ਦਾਂਗਾ, ਮੈਂ ਤੁਹਾਨੂੰ ਵਾਈਟ ਕਰ ਦਾਂਗਾ। ਉਹ ਤੁਹਾਨੂੰ ਵਾਈਟ ਵੇਖਣਾ ਚਾਹੁੰਦਾ, ਤੁਹਾਨੂੰ ਸਾਫ਼ ਵੇਖਣਾ ਚਾਹੁੰਦਾ, ਤੁਹਾਨੂੰ ਪਵਿੱਤਰ ਵੇਖਣਾ ਚਾਹੁੰਦਾ ਹੈ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਜਦ ਤੁਸੀਂ ਆਪਣੇ ਹੱਥ ਅੱਡੋਗੇ ਤਾਂ ਮੈਂ ਤੁਹਾਤੋਂ ਆਪਣੀ ਅੱਖ ਮੀਚ ਲਵਾਂਗਾ। ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ, ਮੈਂ ਨਹੀਂ ਸੁਣਾਂਗਾ। ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ। ਨਹਾਓ, ਆਪਣੇ ਆਪ ਨੂੰ ਪਾਕ ਕਰੋ, ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਦੇ ਅੱਗੇ ਦੂਰ ਕਰੋ ਤੇ ਬੁਰਾਈ ਨੂੰ ਛੱਡੋ। ਹਾਲੇਲੂਇਆ। ਇਹ ਬਹੁਤ ਸਾਰੇ ਕਹਿੰਦੇ, ਫਲਾਣਾ ਭਾਈ ਦੇ ਚਰਚ 'ਚ ਜਾਂਦਾ, ਰੋਜ਼ ਸਵੇਰੇ ਤੇ ਸ਼ਾਮ ਨੂੰ ਮੱਥਾ ਟੇਕਦਾ, ਘਰ ਦੇ ਵਿੱਚ ਆਰਾਧਨਾ ਵੀ ਲਾਉਂਦਾ ਤੇ ਪ੍ਰਾਰਥਨਾ ਵੀ ਕਰਦਾ, ਪਰ ਤੌਬਾ ਨਹੀਂ ਕੀਤੀ, ਆਪਣਾ ਜੀਵਨ ਪ੍ਰਭੂ ਨੂੰ ਨਹੀਂ ਦਿੱਤਾ, ਚੱਲਿਆ ਆਪਣੀ ਮਰਜ਼ੀ ਦੇ ਅਨੁਸਾਰ। ਹਾਲੇਲੂਇਆ। ਤਾਂ ਪਰਮੇਸ਼ਰ ਕਹਿੰਦਾ, ਆਂਦਾ ਜਿੰਨੀ ਮਰਜ਼ੀ ਪ੍ਰਾਰਥਨਾ ਕਰ, ਆਂਦਾ ਜਿੰਨੇ ਮਰਜ਼ੀ ਹੱਥ ਅੱਡੋ, ਅੱਡ ਅੱਡ ਕੇ ਕਰੋ, ਪ੍ਰਭੂ ਦੇ ਦੇ, ਪ੍ਰਭੂ ਬਰਕਤ ਦੇ ਦੇ, ਆਸ਼ੀਸ਼ ਦੇ ਦੇ, ਆਂਦਾ ਜਿੰਨੇ ਮਰਜ਼ੀ ਹੱਥ ਅੱਡੋ, ਮੈਂ ਨਹੀਂ ਵੇਖਾਂਗਾ ਤੁਹਾਡੇ ਵੱਲ, ਆਪਣੀ ਅੱਖ ਮੀਟ ਲਾਂਗਾ ਤੁਹਾਡੇ ਵੱਲ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਮੈਂ ਆਪਣੀ ਅੱਖਾਂ ਮੀਟ ਲਵਾਂਗਾ, ਮੈਂ ਤੁਹਾਨੂੰ ਨਹੀਂ ਵੇਖਾਂਗਾ। ਆਂਦਾ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ, ਮੈਂ ਨਹੀਂ ਸੁਣਾਂਗਾ। ਕੀ ਬੋਲਣ ਦੇ, ਬੋਲੀ ਜਾਓ ਆਂਦਾ। ਹਾਲੇਲੂਇਆ।